ਪੰਜਾਬ ਦੇ ਵਿੱਚ ਗੋਲੀਆਂ ਚਲਾਉਣਾ ਹੁਣ ਆਮ ਜਿਹੀ ਗੱਲ ਹੋ ਗਈ ਹੈ। ਛੋਟੀ ਜਿਹੀ ਗੱਲ ਪਿੱਛੇ ਲੋਕ ਗੋਲੀਆਂ ਚਲਾ ਕੇ ਲੋਕਾਂ ਦੀ ਜਾਨ ਲੈਣ ਲੱਗਿਆ ਭੋਰਾ ਵੀ ਪ੍ਰਸ਼ਾਸਨ ਦਾ, ਕਾਨੂੰਨ ਦਾ ਖੌਫ ਨਹੀਂ ਖਾਂਦੇ।
ਕਬੂਤਰ ਬੋਲਣਗੇ, ਸਾਡੇ ਕੋਲ ਰੱਬ ਵੈਰ ਕੱਢੂਗਾ।
ਅਜਿਹਾ ਹੀ ਇੱਕ ਤਾਜ਼ਾ ਮਾਮਲਾ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ। ਫਾਜ਼ਿਲਕਾ ਦੇ ਪਿੰਡ ਭਾਕਾਂ 'ਚ ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤ ਦਾ ਗੋਲੀਆਂ ਤੇ ਕਹੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਹੈ। ਦੱਸ ਦਈਏ ਕਿ ਮ੍ਰਿਤਕ ਤੇ ਹਮਲਾਵਰ ਦੋਨੋਂ ਇੱਕੋ ਹੀ ਪਿੰਡ ਦੇ ਨੇ। ਪਾਣੀ ਦੀ ਵਾਰੀ ਲਗਾ ਰਹੇ ਸੀ ਪਿਓ ਪੁੱਤ ਤੇ ਉਹਨਾਂ ਨੂੰ ਉੱਥੇ ਹੀ ਗੋਲੀਆਂ ਮਾਰ ਕੇ ਤੇ ਕਹੀਆਂ ਮਾਰ ਕੇ ਦਰਦਨਾਕ ਮੌਤ ਦਿੱਤੀ ਗਈ। ਦੋਨਾਂ ਦੀ ਹੀ ਮੌਤ ਮੌਕੇ ਤੇ ਹੋ ਗਈ।
ਮਰਨ ਵਾਲੇ ਮੇਰੇ ਭਰਾ ਆ ਇੱਕ ਅਵਤਾਰ ਸਿੰਘ, ਇੱਕ ਭਤੀਆ ਹਰਮੀਤ ਸਿੰਘ, ਕੁਲਵਿੰਦਰ ਸਿੰਘ ਤੇ ਬਲਵੀਰ ਸਿੰਘ, ਰਘਬੀਰ ਸਿੰਘ ਤੇ ਇੱਕ ਅਨਮੋਲ ਸਿੰਘ।
ਹਾਂਜੀ। ਠੀਕ ਹੈ ਜੀ। ਹੂੰ
ਇਹ ਦੂਸਰੀ ਪਾਰਟੀਆਂ ਮਾਰਨ ਵਾਲੀ। ਉਹਨਾਂ ਦੀ ਦੋ ਕਿੱਲੇ ਪੈਲੀ ਇੱਥੇ ਆ ਪਿੱਛੇ ਤੇ ਪੌਣੇ ਤਿੰਨ ਕਿੱਲੇ, ਤਿੰਨ ਕਿੱਲੇ, ਪੌਣੇ ਤਿੰਨ ਕਿੱਲੇ ਅੱਗੇ ਆ।
ਹੂੰ
ਉਦੋਂ ਅੱਗੇ ਆ ਇਹਨਾਂ ਦੀ ਠੇਕੇ ਤੇ ਪੈਲੀ ਲਈ ਇਹਨਾਂ ਅਵਤਾਰ ਸਿੰਘ ਹੋਣਾ ਨੇ, ਉਹ ਅੱਠ ਕਿੱਲੇ ਆ।
ਹੂੰ
ਇਹਨਾਂ ਨੇ ਪਿਛਲਾ ਪਾਣੀ ਜਿਹੜਾ ਅਗਲਾ ਪਾਣੀ ਆ, ਉਹਨਾਂ ਨੇ ਕੁਲਵਿੰਦਰ ਹੋਣਾ ਨੇ ਇੱਥੇ ਪਾ ਲਿਆ। ਆ ਜਿਹੜਾ ਝੋਨਾ ਭਰਿਆ ਦੋ ਕਿੱਲੇ, ਇਹਦੇ ਵਿੱਚ ਸਾਰਾ ਪਾਣੀ ਪਾ ਲਿਆ। ਤੇ ਉਹਨਾਂ ਜਦੋਂ ਪਾਣੀ ਇੱਥੇ ਆ ਜਿਹੜਾ ਢਾਣੀ ਵਾਲਾ ਪਰਮ ਪਰਮਜੀਤ, ਉਹਦੇ ਤੋਂ ਪਾਣੀ ਉਹਨਾਂ ਲਾਇਆ ਹੈ। ਪਾਣੀ ਉਹਨੇ ਲਵਾ ਕੇ ਤੇ ਉਹ ਘਰ ਨੂੰ ਚਲਾ ਗਿਆ। ਉਧਰੋਂ ਮੈਂ ਆ ਗਿਆ, ਚਾਹ ਲੈ ਕੇ ਆ ਗਿਆ। ਇਹ ਵੀ ਪਾਣੀ ਲਵਾ ਕੇ ਚਲੇ ਗਿਆ ਤੇ ਬਾਅਦ ਵਿੱਚ ਮਰੂਤੀ ਤੇ ਆਏ ਆ ਤਿਆਰ ਤੁਰ ਹੋ ਕੇ। ਮਰੂਤੀ ਤੇ ਤਿੰਨੇ ਜਾਣੇ ਆਏ ਆ ਜਿਨ੍ਹਾਂ ਦਾ ਮੈਂ ਨਾਂ ਲਿਆ ਹੈ। ਤੇ ਰਘਬੀਰ ਸਿੰਘ ਜਿਹੜਾ ਹੈ ਉਹ ਕਿਸੇ ਆਸੇ-ਪਾਸੇ ਉਹ ਨਹੀਂ ਦਿਸਿਆ, ਉਹ ਵੀ ਵਿੱਚ ਹੋਊਗਾ। ਉਹ ਆਣ ਕੇ ਪਿਸਤਲ ਨਾਲ ਇਹਨਾਂ ਗੋਲੀਆਂ ਮਾਰੀਆਂ। ਪਿਸਟਲ ਆ ਜਾਂ ਰਿਵਾਲਵਰ ਆ, ਦੋਵਾਂ ਚੋਂ ਇੱਕ ਚੀਜ਼ ਹੈ। ਉਹਦੇ ਨਾਲ ਇਹਨਾਂ ਨੇ ਗੋਲੀਆਂ ਮਾਰੀਆਂ। ਮੁੜ ਕੇ ਪਤਾ ਨਹੀਂ ਸਿਰ ਦੇ ਵਿੱਚ ਕਹੀ ਕੋਈ ਵੀ ਮਾਰ ਗਏ ਜਦੋਂ ਡਿੱਗ ਪਿਆ ਤੇ ਇਹ ਉਦੋਂ ਹੀ ਖਤਮ ਹੋ ਗਏ।
ਹਾਲਾਂਕਿ ਪਰਿਵਾਰ ਦਾ ਇਹ ਕਹਿਣਾ ਹੈ ਕਿ ਜਿਸ ਜ਼ਮੀਨ ਕਰਕੇ ਇਹ ਪੂਰੀ ਝਗੜਾ ਹੋਇਆ, ਇਹ ਕਲੇਸ਼ ਹੋਇਆ, ਇਹ ਪਹਿਲਾਂ ਹੀ ਠੇਕੇ ਤੇ ਲਿੱਤੀ ਹੋਈ ਜ਼ਮੀਨ ਹੈ। ਜਦ ਇਹ ਪਿਓ ਪੁੱਤ ਪਾਣੀ ਦੀ ਵਾਰੀ ਲਗਾਉਣ ਜਾਂਦੇ ਨੇ ਤੇ ਜ਼ਮੀਨੀ ਕਲੇਸ਼ ਕਰਕੇ ਉੱਥੇ ਇਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਕੁਝ ਪੁਲਿਸ ਵੱਲੋਂ ਕਿਹਾ ਗਿਆ ਉਹ ਵੀ ਸੁਣਦੇ ਹਾਂ।
ਪਿੰਡ ਪੈਂਦਾ ਹੈ ਪਾਕਾਂ। ਪਾਕਾਂ ਦੇ ਵਿੱਚ ਅਵਤਾਰ ਸਿੰਘ ਸਨ of Jagir Singh, Dhani Sherwala road, ਪ- ਉਮਰ ਇਹਦੀ ਪਚਵੰਜਾ ਕੁ ਸਾਲ ਹੈ। ਇਹਦਾ ਬੇਟਾ ਹਰਮੀਤ ਸਿੰਘ, ਇਹ ਪਾਣੀ ਦੀ ਬਾਰੀ ਪਿੱਛੇ ਇਹਨਾਂ ਦਾ ਝਗੜਾ ਹੋਇਆ ਤੇ ਬਲਵਿੰਦਰ ਸਿੰਘ ਪਿੰਦਾ ਹੈਗਾ ਇੱਕ ਕੋਈ ਪਾਕਾਂ ਦਾ ਹੀ ਇਹਨਾਂ ਦਾ ਗਵਾਂਢੀ, ਜੋਗਿੰਦਰ ਸਿੰਘ ਦਾ ਮੁੰਡਾ ਉਹ।
ਜੀ।
ਇਹ ਤਿੰਨ ਭਰਾ ਨੇ, ਬਲਵੀਰ ਸਿੰਘ ਤੇ ਰਘਵੀਰ ਸਿੰਘ ਤੇ ਇੱਕ ਅਨਮੋਲ ਸੀਗਾ ਇਹਨਾਂ ਦਾ ਮੁੰਡਾ।
ਠੀਕ ਹੈ।
ਇਹਨਾਂ ਨੇ ਗਨ ਸ਼ਾਟ ਨਾਲ ਉਹਨਾਂ ਦੋਨਾਂ ਦੀ ਡੈਥ ਕਰਤੀ, ਦੋ ਬੰਦਿਆਂ ਦੀ।
ਸਰ, ਇਹ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਹਾਂ, ਮੌਕੇ ਤੇ ਡੈਥ ਹੋ ਗਈ ਹੈ।
ਠੀਕ ਹੈ ਸਰ।
ਤੇ ਕਾਰਵਾਈ ਹੁਣ
ਤੇ ਸਰ, ਇਹ ਜਿਹੜਾ ਇਹ- ਇਹ ਹਥਿਆਰ ਕਿਹੜਾ ਕੋਈ ਵਰਤਿਆ, ਦੱਸਿਆ ਜੀ?
ਇਹ ਪਿਸਟਲ ਦੱਸਦੇ ਨੇ, ਪਿਸਟਲ ਦਾ ਰਿਵਾਲਵਰ ਛੋਟਾ, ਬਰੀਕ ਹੋਲ ਹੋਏ ਹੋਏ ਨੇ ਤੇ ਸ- ਇੱਕ ਤਿੰਨ ਸੌ ਪੰਦਰਾਂ ਬੋਰ ਹੈ ਮੇਰੇ ਖਿਆਲ ਚ ਇਹਦੇ ਕੋਲ, ਸ਼ਾਇਦ ਪਤਾ ਲੱਗੀ ਹੈ।
ਕੋਈ ਪਤਾ ਲੱਗਾ? ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਸਟੇਟਮੈਂਟ ਹੋਏਗੀ, ਉਸ ਤਰ੍ਹਾਂ ਤਿੰਨ ਸੌ ਦੋ ਚ ਪਰਚਾ ਦੇ ਕੇ ਅਸੀਂ ਕਾਰਵਾਈ ਕਰ ਦਿੱਤੀ ਜਾਊ।